ਨਮਸਕਾਰ ਜੀ। ਮੈਂ ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਜ਼ਰੂਰੀ ਗੱਲ ਕਰਨ ਲਈ ਤੁਹਾਡੇ ਹ- ਰੂਬਰੂ ਹੋਇਆ। ਪਿੱਛੇ ਸਾਡਾ ਕਰਵਾ ਚੌਥ ਦਾ ਤਿਉਹਾਰ ਜਿਹੜਾ ਸੀ, ਬੜੀ ਸ਼ਰਧਾ ਦੇ ਨਾਲ ਮਨਾਇਆ ਗਿਆ ਔਰ ਹੁਣ ਹੋਈ ਮਾਤਾ ਦਾ ਤਿਉਹਾਰ ਜਿਹੜਾ ਉਹ ਵੀ ਆ ਰਿਹਾ। ਇਸ ਤੋਂ ਪਹਿਲਾਂ ਛਠ ਪੂਜਾ ਵਗੈਰਾ ਬਹੁਤ ਸਾਰੇ ਤਿਉਹਾਰ ਜਿਹੜੇ ਆ, ਪਰਿਵਾਰਕ ਤਿਉਹਾਰ, ਉਹ ਸਾਡਾ ਸਨਾਤਨ ਧਰਮ ਬੜੀ ਸ਼ਰਧਾ ਨਾਲ ਮਨਾਉਂਦਾ। ਪਰ ਅੱਜ ਮੈਂ ਇਸ ਵੀਡੀਓ ਦੇ ਮਾਧਿਅਮ ਦੇ ਨਾਲ, ਫੇਸਬੁੱਕ ਦੇ ਮਾਧਿਅਮ ਜਾਂ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਨਾਲ ਸਾਡੇ ਵਰਤਾਂ ਦੇ ਤਿਉਹਾਰਾਂ ਦੇ ਉੱਪਰ ਟਿੱਪਣੀਆਂ ਕਰਨ ਵਾਲੇ ਬਹੁ ਗਿਆਨੀ ਜਿਹੜੇ ਲੋਕ ਨੇ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਆਪਣਾ ਜਿਹੜਾ ਨਕਾਰਾਤਮਕ ਗਿਆਨ ਆ, ਇਹ ਕੇਵਲ ਆਪਣੇ ਜਾਂ ਆਪਣੇ ਪਰਿਵਾਰ ਤੱਕ ਸੀਮਿਤ ਰੱਖਣ। ਮੈਂ ਕਿਸੇ ਦੇ ਧਰਮ ਦੇ ਖਿਲਾਫ ਨਹੀਂ ਬੋਲਣਾ ਚਾਹੁੰਦਾ, ਕਿਸੇ ਦੇ ਵੀ ਹੋਰ ਸਮੁਦਾਇ ਦੇ ਖਿਲਾਫ ਨਹੀਂ ਬੋਲਣਾ ਚਾਹੁੰਦਾ। ਮੈਂ ਸਿਰਫ ਆਪਣੇ ਧਰਮ ਦੀ ਸਿਫਤ ਕਰਨਾ ਚਾਹੁੰਦਾ। ਸਨਾਤਨ ਇੱਕ ਅਜਿਹਾ ਧਰਮ ਆ ਜਿਹਦੇ ਅੰਦਰ ਹਰ ਰਿਸ਼ਤਾ, ਹਰ ਬੰਧਨ ਕਿਸੇ ਨਾ ਕਿਸੇ ਪਵਿੱਤਰ ਤਿਉਹਾਰ 'ਚ ਬੰਨ੍ਹਿਆ, ਚਾਹੇ ਉਹ ਰੱਖੜੀ ਹੋਵੇ, ਚਾਹੇ ਉਹ ਭਾਈ ਦੂਜ ਹੋਵੇ, ਚਾਹੇ ਹੋਈ ਮਾਤਾ ਦਾ ਵਰਤ ਹੋਵੇ ਤੇ ਚਾਹੇ ਕਰਵਾ ਚੌਥ ਦਾ ਵਰਤ ਹੋਵੇ। ਮੈਂ ਇਹ ਗੱਲ ਅਕਸਰ ਕਹਿੰਦਾ ਔਰ ਤੁਸੀਂ ਸਾਰੇ ਵੀ ਜਿੰਨੇ ਵੀ ਲੋਕ ਧਰਤੀ ਤੇ ਜ- ਜੰਮੇ ਨੇ, ਉਹ ਵੀ ਇਹ ਗੱਲ ਅਕਸਰ ਸੋਚਦੇ ਨੇ ਤੇ ਆਖਦੇ ਨੇ ਕਿ ਜਦੋਂ ਬੰਦਾ ਜੰਮਦਾ ਆ, ਉਦੋਂ ਹੀ ਆਪਣੇ ਨਾਲ ਜਿਹੜਾ ਆ ਉਹਦੀ ਮੌਤ ਦੀ ਜਿਹੜੀ ਡੇਟ, ਸਮੇਂ, ਸਥਾਨ ਨਿਸ਼ਚਿਤ ਹੋ ਜਾਂਦਾ ਹੈ। ਤੁਸੀਂ ਇਹ ਵੀ ਦੇਖਿਆ ਹੋਣਾ, ਵੀਰ ਜਵੰਦਾ ਹੁਣੇ ਹੀ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਪੂਰੀ ਆਪਣੇ ਆਪ ਨੂੰ ਉਹਨੇ ਸਿਕਿਉਰਿਟੀ ਮੈਯਰਸ ਦੇ ਅੰਦਰ ਮੋਟਰਸਾਈਕਲ ਤੇ ਜਾ ਰਿਹਾ ਸੀ, ਫਿਰ ਵੀ ਪ੍ਰਮਾਤਮਾ ਨੇ ਜਿਹੜੇ ਆ ਉਹਦੇ ਪ੍ਰਾਣ ਹਰ ਲਏ ਔਰ ਕਿਸੇ ਵੀ ਤਰ੍ਹਾਂ ਦੀ ਦੁਆ, ਕਿਸੇ ਵੀ ਤਰ੍ਹਾਂ ਦੀ ਬੇਨਤੀ ਰੱਬ ਦੇ ਘਰ 'ਚ ਕਬੂਲ ਨਹੀਂ ਹੋਈ। ਇਹੀ ਗੱਲ ਮੈਂ ਕਰਵਾ ਚੌਥ ਦੇ ਵਰਤ ਬਾਰੇ ਵੀ ਜੋ ਤੁਸੀਂ ਗੱਲਾਂ ਕਹਿੰਦੇ ਹੋ ਸਕਦੀ ਆ, ਪਰ ਇੱਕ ਗੱਲ ਦਾ ਤਾਂ ਖਿਆਲ ਰੱਖੋ ਕਿ ਜਿਹੜਾ ਇਹ ਵਰਤ ਆ, ਇਹ ਕੇਵਲ ਉਮਰ ਵਧਾਉਣ ਦਾ ਵਰਤ ਨਹੀਂ ਆ। ਇਹ ਪਤੀ ਪਤਨੀ ਦੇ ਪਵਿੱਤਰ ਰਿਸ਼ਤੇ ਦੇ ਵਿੱਚ ਜਿਹੜੀ ਆਸਥਾ ਆ, ਜਿਹੜਾ ਪਿਆਰ ਆ, ਜਿਹੜਾ ਬੰਧਨ ਆ, ਮਜ਼ਬੂਤ ਬੰਧਨ ਆ, ਉਹਨੂੰ ਵੀ ਦਰਸਾਉਣ ਦਾ ਇਹ ਵਰਤ ਆ। ਮੈਂ ਜੇ ਇਹਨੂੰ ਸਾਇੰਟੀਫਿਕ ਤਰੀਕੇ ਨਾਲ ਵੀ ਇਹਦਾ ਵਿਸ਼ਲੇਸ਼ਣ ਕਰਨਾ ਚਾਹਾਂ ਤਾਂ ਬਹੁਤ ਸਾਰੇ ਇਹਦੇ ਫਾਇਦੇ ਨੇ, ਲੇਕਿਨ ਮੈਂ ਅੱਜ ਕੇਵਲ ਤੇ ਕੇਵਲ ਅਧਿਆਤਮਿਕ ਤਰੀਕੇ ਦੇ ਨਾਲ ਹੀ ਤੁਹਾਡੇ ਨਾਲ ਇਹਦੀ ਚਰਚਾ ਕਰਨੀ ਚਾਹੁੰਦਾ। ਤੁਸੀਂ ਆਪਣੇ ਆਪ ਨੂੰ ਅਹ, ਜਿਹੜਾ ਆ ਸਿਨਾਰੀਓ ਆਸੇ-ਪਾਸੇ ਬਣਾ ਲਿਆ, ਵਿਦੇਸ਼ਾਂ ਦੇ ਨਾਲ ਆਪਣਾ ਤੁਸੀਂ ਕੰਪੈਰੀਜ਼ਨ ਕਰਦੇ ਆ। ਤੁਸੀਂ ਦੇਖਿਆ ਹੋਣਾ ਕਿ ਉੱਥੇ ਜਿਹੜੇ ਰਿਸ਼ਤੇ ਆ, ਉਹਨਾਂ ਦੀ ਕਦਰ ਨਹੀਂ। ਉੱਥੇ ਕਿਹਾ ਜਾਂਦਾ ਇਹ ਮੇਰੇ ਪਹਿਲੀ ਡੈਡ ਦੀ ਦੂਜੀ ਪਤਨੀ ਆ, ਇਹ ਦੂਜੇ ਡੈਡ ਦੀ ਪਹਿਲੀ ਪਤਨੀ ਦਾ ਪਹਿਲਾ ਬੱਚਾ ਆ। ਸਿਰਫ ਸਨਾਤਨ ਇੱਕ ਇੱਦਾਂ ਦਾ ਧਰਮ ਆ, ਚਾਹੇ ਸਾਡੀਆਂ ਆਪ 'ਚ ਸੌ ਲੜਾਈਆਂ ਹੋਣ, ਸਾ- ਆਪਸ 'ਚ ਸੌ ਗੁੱਸੇ ਗਿਲੇ ਹੋਣ, ਲੇਕਿਨ ਜਦੋਂ ਸਾਡਾ ਦਿਨ, ਪਰਬ, ਤਿਉਹਾਰ ਆਉਂਦਾ, ਉਦੋਂ ਅਸੀਂ ਸਭ ਕੁਝ ਭੁੱਲ ਕੇ ਇੱਕ ਦੂਜੇ ਦੇ ਪ੍ਰਤੀ ਸਮਰਪਣ ਜਿਹੜਾ ਪੈਦਾ ਕਰਦੇ ਹਾਂ। ਔਰ ਦੁਨੀਆ ਤੇ ਇਹ ਵੀ ਕਿਹਾ ਜਾਂਦਾ ਕਿ ਸਭ ਤੋਂ ਉੱਤਮ ਜੇ ਕੋਈ ਰਿਸ਼ਤਾ ਹੈ, ਦੋਸਤੀ ਹੈ, ਤਾਂ ਉਹ ਪਤੀ ਪਤਨੀ ਦੀ ਦੋਸਤੀ ਹੈ। ਔਰ ਉਸ ਦੋਸਤੀ ਦੇ ਬੰਧਨ ਨੂੰ ਮਜ਼ਬੂਤ ਕਰਨ ਦਾ ਪਰਬ ਜਿਹੜਾ ਹੈ ਉਹ ਪਰ ਕਰਵਾ ਚੌਥ ਦਾ ਤਿਉਹਾਰ ਹੈ। ਹੁਣ ਹੋਈ ਮਾਤਾ ਦਾ ਤਿਉਹਾਰ ਹੈ ਜਿਹੜਾ ਅਸੀਂ ਬੱਚਿਆਂ ਦੇ ਕਰਕੇ ਰੱਖਦੇ ਹਾਂ, ਬੱਚਿਆਂ ਦੀ। ਇਹਦੇ ਅਧਿਆਤਮਿਕ, ਧਾਰਮਿਕ ਬਹੁਤ ਸਾਰੇ ਇੱਥੇ ਨਿਬੰਧ ਲਿਖੇ ਹੋਏ ਨੇ, ਤੁਸੀਂ ਗੂਗਲ ਤੇ ਜਾਂ ਹੋਰ ਜਾ ਕੇ ਪੜ੍ਹ ਸਕਦੇ ਆ। ਪਰ ਇਹਨੂੰ ਆਪਾਂ ਦੂਜੇ ਤਰੀਕੇ ਨਾਲ ਲੈ ਲਈਏ। ਉਹ ਬੱਚੇ ਜਿਹੜੇ ਅਠਾਰਾਂ ਸਾਲ ਤੋਂ ਬਾਅਦ ਵਿਦੇਸ਼ਾਂ ਦੇ ਅੰਦਰ ਬੱਚੇ ਕਹਿੰਦੇ ਆ ਮਾਂ-ਬਾਪ ਨੂੰ, ਤੂੰ ਕੌਣ ਤੇ ਮੈਂ ਕੌਣ।
ਜਿਨ੍ਹਾਂ ਲੋਕਾਂ ਨੇ ਉਹ ਪ੍ਰਵਿਰਤੀ ਆਪਣੇ ਪਰਿਵਾਰਾਂ 'ਚ ਇੱਥੇ ਵੀ ਪਾਲ ਲਈ, ਉਹਨਾਂ ਦੇ ਬੱਚੇ ਵੀ ਇਹ ਗੱਲ ਅਠਾਰਾਂ ਸਾਲ ਤੋਂ ਬਾਅਦ ਆਪਣੇ ਮਾਂ-ਬਾਪ ਨੂੰ ਕਹਿਣ ਲੱਗ ਪਏ। ਮਾਂ-ਬਾਪ ਇਸ ਗੱਲ ਤੋਂ ਦੁਖੀ ਨੇ। ਪਰ ਜਿਹੜੇ ਪਰਿਵਾਰ ਅੱਜ ਵੀ ਇਹਨਾਂ ਬੰਧਨਾਂ 'ਚ ਬੰਨ੍ਹ ਕੇ, ਚਾਹੇ ਉਹ ਹੋਈ ਮਾਤਾ ਦਾ ਵਰਤ ਹੈ, ਜਦੋਂ ਬੱਚਿਆਂ ਨੂੰ ਅਹਿਸਾਸ ਹੁੰਦਾ ਹੈ ਕਿ ਮੇਰੀ ਮਾਂ ਨੇ ਮੇਰੇ ਲਈ ਵਰਤ ਰੱਖਿਆ ਆ ਔਰ ਬੱਚਿਆਂ ਨੂੰ ਨਾਲ ਉਹਦੇ ਵਿੱਚ ਇਨਵੋਲਵ ਕੀਤਾ ਜਾਂਦਾ, ਤਾਂ ਸਾਡੇ ਜਿਹੜੇ ਸੰਸਕਾਰ ਆ, ਇਹ ਬੱਚਿਆਂ ਦਾ ਜਿਹੜਾ ਜੀਵਨ ਆ, ਬਾਉਂਡਿੰਗ ਆ ਪਰਿਵਾਰ ਦੀ, ਉਹਨੂੰ ਲੰਬਿਆਂ ਸਮਿਆਂ ਤੱਕ ਲੈ ਕੇ ਜਾਂਦੇ ਆ। ਔਰ ਭਾਰਤ ਹਮੇਸ਼ਾ ਹੀ ਜਿਹੜਾ ਆ ਸੰਯੁਕਤ ਪਰਿਵਾਰ ਲਈ ਜਾਣਿਆ ਜਾਂਦਾ ਹੈ, ਤੇ ਜਦ ਤੱਕ ਸਾਡਾ ਸੰਯੁਕਤ ਪਰਿਵਾਰ ਦਾ ਪ੍ਰਬੰਧਨ ਭਾਰਤ ਦੇ ਵਿੱਚ ਰਹੇਗਾ, ਭਾਰਤ ਦੀ ਏਕਤਾ ਤੇ ਅਖੰਡਤਾ ਨੂੰ ਕੋਈ ਖਤਰਾ ਨਹੀਂ ਪੈਦਾ ਕਰ ਸਕਦਾ। ਪਰ ਤੁਸੀਂ ਜਿਹੜੇ ਬੁੱਧੀਜੀਵੀ ਆ, ਉਹ ਤੁਸੀਂ ਵਰਤ ਰੱਖਣਾ ਰੱਖੋ, ਨਹੀਂ ਰੱਖਣਾ ਨਾ ਰੱਖੋ, ਪਰ ਸਾਡੇ ਵਰਤ ਤੇ ਇਸ ਕਰਕੇ ਟਿੱਪਣੀ ਨਾ ਕਰੋ ਕਿ ਇਹਦੇ ਨਾਲ ਪ੍ਰਾਣ ਨਹੀਂ ਵੱਧ ਸਕਦੇ। ਇਹਦੇ ਨਾਲ ਪ੍ਰਾਣ ਵੱਧਦੇ ਨੇ। ਕਿਉਂ ਵੱਧਦੇ ਨੇ? ਕਿ ਜਦੋਂ ਮਾਨਸਿਕ ਤੌਰ ਤੇ ਇੱਕ ਬੰਦੇ ਨੂੰ ਸਕੂਨ ਮਿਲਦਾ ਹੈ, ਸ਼ਕਤੀ ਮਿਲਦੀ ਹੈ ਕਿ ਮੇਰੇ ਨਾਲ ਮੇਰਾ ਪਰਿਵਾਰ ਖੜਾ, ਮੇਰੇ ਨਾਲ ਮੇਰੀ ਧਰਮ ਪਤਨੀ ਖੜੀ ਆ, ਬੱਚਿਆਂ ਨੂੰ ਹੁੰਦਾ ਮੇਰੇ ਨਾਲ ਮੇਰੀ ਮਾਂ ਖੜੀ ਆ, ਮੇਰਾ ਪੇ ਖੜਾ ਆ, ਤਾਂ ਉਹ ਸੰਸਾਰ 'ਚ ਆਉਣੇ ਵਾਲੀ ਹਰ ਮੁਸ਼ਕਲ ਦੇ ਨਾਲ ਡਟ ਕੇ ਮੁਕਾਬਲਾ ਕਰਦੇ ਨੇ। ਸੋ ਆਪਣਾ ਗਿਆਨ ਤੁਸੀਂ ਆਪਣੇ ਤੱਕ ਰੱਖੋ। ਔਰ ਮੈਂ ਸਨਾਤਨੀਆਂ ਨੂੰ ਕਹਿਣਾ ਚਾਹੁੰਦਾ ਕਿ ਆਪਣੇ ਦਿਨ ਤਿਉਹਾਰ ਜਿਹੜੇ ਆ ਬਹੁਤ ਹੀ ਸ਼ਰਧਾ ਦੇ ਧੂਮ-ਧਾਮ ਨਾਲ ਮਨਾਓ। ਜਿੰਨੇ ਅਸੀਂ ਲੋਕਾਂ ਦੇ ਖਿਆਲਾਂ 'ਚ ਆ ਕੇ ਆਪਣੇ ਦਿਨਾਂ ਨੂੰ ਧੂਮਲ ਕਰਾਂਗੇ, ਉਨੀ ਹੀ ਸਾਡੀ ਜਿਹੜੀ ਆਸਥਾ ਉਹ ਵੀ ਪ੍ਰਭਾਵਿਤ ਹੋਏਗੀ ਤੇ ਸਾਡਾ ਸੰਯੁਕਤ ਪਰਿਵਾਰ ਦਾ ਜਿਹੜਾ ਕਲਚਰ ਹੈ ਉਹ ਵੀ ਪ੍ਰਭਾਵਿਤ ਹੋਏਗਾ। ਜੈ ਸ਼੍ਰੀ ਰਾਮ।